ਕਦੇ ਦਾਦਾ ਦੀ ਫੋਟੋ ਲਾ ਦਿੰਦਾ ਹੈ, ਕਦੇ ਦਾਦੇ ਦੀ ਫੋਟੋ ਲਾਹ ਦਿੰਦਾ ਹੈ।
ਸਰ, ਬਿੱਟੂ ਨੇ ਆਪਣਾ ਪੋਸਟਰ ਦਾਦੇ ਦਾ ਹਟਾਤਾ, ਜਿਹੜੀ ਹੁਣ ਨਵੇਂ ਕੱਲ ਕੰਪੇਨ ਜਾ ਰਹੇ ਨੇ ਨਾਮਾਂਕਨ, ਤੁਸੀਂ ਟਵੀਟ ਵੀ ਕੀਤਾ ਉਸ ਬਾਰੇ।
ਸਰ, ਤੁਸੀਂ ਟਵੀਟ ਵੀ ਕੀਤਾ ਇਸ ਬਾਰੇ, ਪੋਸਟਰਸ ਬਾਰੇ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸੱਚ ਅ ਓਪਰਚੁਨਿਸਟ ਮੈਨ, ਕਦੇ ਦਾਦਾ ਦੀ ਫੋਟੋ ਲਾ ਦਿੰਦਾ ਹੈ, ਕਦੇ ਦਾਦੇ ਦੀ ਫੋਟੋ ਲਾਹ ਦਿੰਦਾ ਹੈ। ਹੁਣ ਕਿਸੇ ਨੇ ਰਾਏ ਦਿੱਤੀ ਪਹਿਲਾਂ ਕਿ ਦਾਦਾ ਜੀ ਦੀ ਫੋਟੋ ਲਾਉਂਗੇ, ਦਾਦਾ ਜੀ ਦੀ ਫੋਟੋ ਲਾਉਂਗੇ ਤਾਂ ਸ਼ਾਇਦ ਤੁਹਾਨੂੰ ਵੋਟਾਂ ਵੱਧ ਪੈ ਜਾਣ। ਪਰ ਹੁਣ ਕਿਸੇ ਨੇ ਕਿਹਾ ਹੋਣਾ ਕਿ ਬੜੀ ਵੱਡੀ ਨਾਰਾਜ਼ਗੀ ਹੈ, ਸਰਦਾਰ ਬੇਅੰਤ ਸਿੰਘ ਜੀ ਦੀ ਫੋਟੋ ਜਦੋਂ ਭਾਜਪਾ ਦੇ ਪੋਸਟਰ ਤੇ ਹੁੰਦੀ ਹੈ ਤਾਂ ਲੋਕ ਕਹਿੰਦੇ ਕਿ ਇਸ ਬੰਦੇ ਨੇ ਬਹੁਤ ਵੱਡੀ ਗੱਦਾਰੀ ਕੀਤੀ ਹੈ, ਆਪਦੇ ਦਾਦੇ ਦੀ ਚਿੱਟੀ ਪੱਗ ਨੂੰ ਦਾਗ ਲਾਇਆ। ਸੋ ਇਸ ਕਰਕੇ ਕਿਸੇ ਨੇ ਸਲਾਹ ਦਿੱਤੀ ਹੋਣੀ ਹੈ ਕਿ ਫੋਟੋ ਲੱਗੇ ਨਾਲ ਵਾਰ-ਵਾਰ ਲੋਕਾਂ ਨੂੰ ਯਾਦ ਆਉਂਦਾ, ਤੁਸੀਂ ਫੋਟੋ ਹਟਾ ਦਿਓ। ਹੁਣ ਬਿੱਟੂ ਜੀ ਨੇ ਆਪਦੇ ਦਾਦਾ ਜੀ ਦੀ ਫੋਟੋ ਹਟਾਤੀ ਹੈ। ਐਜ਼ ਯੂਜ਼ੁਅਲ ਕਦੇ ਉਹ ਵਾਅਦਾ ਕਰਦੇ ਹੈ, ਆਪਦੇ ਵਾਅਦਿਆਂ ਚੋਂ ਮੁੱਕਰ ਜਾਂਦੇ ਹੈ। ਸੋ ਇਹ ਬਿੱਟੂ ਜੀ ਦੀ ਇਹ ਕਨਫਿਊਜ਼ਨ ਦੀ, Bittu itself is a confused, Bittu ਦਾ ਨਾਂ ਹੀ ਕਨਫਿਊਜ਼ਡ ਹੈ। ਸੋ ਮੇਰਾ ਭਰਾ, ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਕਿਸ ਸਮੇਂ ਕਿਹੜੀ ਗੱਲ ਕਰਨੀ ਹੈ।
ਸਰ, ਲੁਧਿਆਣੇ ਦੇ ਵਿਜ਼ਨ ਡਾਕੂਮੈਂਟ ਬਾਰੇ ਗੱਲ ਕੀਤੀ।
ਇੱਕ ਪ੍ਰਧਾਨ ਮੰਤਰੀ ਸਲਾਹਕਾਰ ਪ੍ਰੀਸ਼ਦ ਨੇ ਪ੍ਰਧਾਨ ਮੰਤਰੀ ਸਲਾਹਕਾਰ ਪ੍ਰੀਸ਼ਦ ਦੀ ਰਿਪੋਰਟ ਆਈ ਹੈ, ਉਹਨਾਂ ਨੇ ਕਿਹਾ ਕਿ ਹਿੰਦੂਆਂ ਦੀ ਆਬਾਦੀ ਘਟੀ ਹੈਗੀ ਹੈ, ਹਿੰਦੂਆਂ ਦੀ ਆਬਾਦੀ ਘਟੀ ਹੈ।
ਹਾਂਜੀ, ਹਾਂ,
ਪ੍ਰਧਾਨ ਮੰਤਰੀ ਸਲਾਹਕਾਰ ਪ੍ਰੀਸ਼ਦ ਦੀ ਰਿਪੋਰਟ ਹੈਗੀ ਹੈ।
ਦੇਖੋ ਯਾਰ, ਹਿੰਦੂਆਂ ਦੀ ਆਬਾਦੀ ਘਟੀ ਹੈ ਜਾਂ ਸਿੱਖਾਂ ਦੀ ਆਬਾਦੀ ਘਟੀ ਹੈ ਜਾਂ ਕ੍ਰਿਸਚਨਾਂ ਦੀ ਆਬਾਦੀ ਘਟੀ ਹੈ ਜਾਂ ਦਲਿਤ ਭਰਾਵਾਂ ਦੀ ਆਬਾਦੀ ਘਟੀ ਹੈ, ਸਰਦਾਰਾਂ ਦੀ ਘਟੀ ਹੈ, ਸਿੱਖਾਂ ਦੀ। ਸੋ ਇਹਦੇ ਤੇ ਹੁਣ ਚੁਣਾਵੀ ਸਮੇਂ ਭਾਸ਼ਣ ਦੇਣ ਦੀ ਕਿਹੜੀ ਲੋੜ ਪਈ ਹੈ? ਅਗਰ ਘਟੀ ਹੈ ਆਬਾਦੀ ਤਾਂ ਤੁਸੀਂ ਦਸ ਸਾਲ ਸਰਕਾਰ 'ਚ ਸੀ, ਤੁਸੀਂ ਇਹਦੇ ਤੇ ਕੰਮ ਕਰੋ, ਕਿਉਂ ਘਟੀ ਹੈ, ਕੀ ਉਹਦੇ ਕਾਰਨ ਹਨ, ਉਹਦੇ ਤੇ ਵਿਚਾਰ ਕਰੋ ਔਰ ਕੰਮ ਕਰੋ। ਪਰ ਅਗਰ ਚੁਣਾਵੀ ਸਮੇਂ ਤੁਸੀਂ ਇਹੋ ਜਿਹੇ ਬਿਆਨ ਦਿਓਗੇ, ਤੁਸੀਂ ਲੋਕਾਂ ਨੂੰ ਵੰਡਣਾ ਚਾਹੁੰਦੇ ਹੋ, ਇਸ ਕਰਕੇ ਇਹ ਸਾਰੇ ਬਿਆਨ ਦਿੱਤੇ ਜਾ ਰਹੇ ਆ ਦੇਸ਼ ਦੇ ਪ੍ਰਧਾਨ ਮੰਤਰੀ ਦੁਆਰਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਸਮਝ ਆ ਗਈ ਹੈ, ਉਹ ਚਾਰ ਸੌ ਪਾਰ ਦਾ ਨਾਅਰਾ ਦਿੰਦੇ ਸਨ, ਹੁਣ ਉਹ ਕਹਿੰਦੇ ਆ ਸਥਿਰ ਸਰਕਾਰ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਮਝ ਆ ਗਈ ਹੈ ਕਿ ਇਸ ਵਾਰ ਇੰਡੀਆ ਸ਼ਾਈਨਿੰਗ ਦੀ ਤਰ੍ਹਾਂ, ਵਾਜਪਾਈ ਦੀ ਸਰਕਾਰ ਦੀ ਤਰ੍ਹਾਂ ਹਿੰਦੁਸਤਾਨ ਚੋਂ ਬੀਜੇਪੀ ਦੀ ਸਰਕਾਰ ਜਾ ਰਹੀ ਹੈ ਔਰ ਦੇਸ਼ ਤੋਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਹਟ ਰਹੇ ਨੇ।
ਸਰ, ludhiana ਵਿਜ਼ਨ ਡਾਕੂਮੈਂਟ ਦੀ ਤੁਸੀਂ ਗੱਲ ਕੀਤੀ ਹੈ, ਉਹਦੇ ਵਿੱਚ ਕਿਹੜੇ-ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਕਵਰ ਕਰ ਰਹੇ ਹੋ ਤੇ ਕਦੋਂ ਤੱਕ ਉਹ
ਸੋ ਮੈਨੂੰ ਮੈਨੂੰ ਲੱਗਦਾ ਕਿ ਜਿਸ ਦਿਨ ਮੈਂ ਉਹ ਵਿਜ਼ਨ ਡਾਕੂਮੈਂਟ ਲੈ ਕੇ ਤੁਹਾਨੂੰ ਸਾਰੀ ਪ੍ਰੈਸ ਦੇ ਸੰਬੋਧਨ ਕਰਾਂਗਾ, I will release that vision document. ਕੋਸ਼ਿਸ਼ ਕਰਾਂਗਾ ਕਿ ਹਰ ਵਰਗ ਨੂੰ ਔਰ ਲੁਧਿਆਣੇ ਦੇ ਲੋਕਾਂ ਨੂੰ ਔਰ ਲੁਧਿਆਣੇ ਦੇ ਸਾਰੇ ਜਿਹੜੇ ਪ੍ਰਮੁੱਖ ਮੁੱਦੇ ਨੇ ਉਹਨਾਂ ਨੂੰ ਉਹਦੇ ਚ ਤਰਜੀਹ ਦਿੱਤੀ ਜਾਵੇ।
ਵੜਿੰਗ ਸਾਹਿਬ, ਲਾਸਟ ਹੈ ਕਿ ਮੈਟਰੋ ਦੀ ਜਿਹੜਾ ਮੈਟਰੋ
ਕਦੋਂ ਤੱਕ ਲੈ ਕੇ ਆ ਰਹੇ ਹੋ ਸਰ ਫਿਰ?
ਵਿਦਇਨ ਅ ਵੀਕ।
ਦਾ ਵਾਅਦਾ ਕਰਦੇ ਪਏ ਹੋ ਕਿ ਵਾਕਈ ਲੁਧਿਆਣੇ ਨੂੰ ਮੈਟਰੋ ਮਿਲੇਗੀ?
ਮੈਂ ਵਾਅਦਾ ਨਹੀਂ ਕੀਤਾ, I will try ਕਿ ਲੁਧਿਆਣੇ ਨੂੰ ਮੈਟਰੋ ਮਿਲਣੀ ਚਾਹੀਦੀ ਹੈ, because ਬਹੁਤ ਸਾਰਾ ਟ੍ਰੈਫਿਕ ਦੀ ਵੱਡੀ ਸਮੱਸਿਆ ਲੁਧਿਆਣੇ ਦੇ ਵਿੱਚ।